ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਥੇ ਭੈਣ ਇੱਕ ਸੂਟ ਠੀਕ ਕਰਨ ਨੂੰ ਦੇ ਕੇ ਗਈ ਸੀਗੀ, ਖੁੱਲਾ ਸੀਗਾ, ਸੌਰੀ ਟਾਈਟ ਸੀਗਾ, ਉਹ ਠੀਕ ਕਰਨਾ ਸੀਗਾ ਤੇ ਮੈਂ ਇਹਨੂੰ ਸਿਉਣ ਲਾਤੀ ਸੀਗੀ ਤੇ ਮੰਮੀ ਇਹਦੀ ਤਰਪਾਈ ਕਰ ਰਹੇ ਆ, ਕਿਉਂਕਿ ਮੇਰੇ ਸਵੇਰੇ ਨਾਈਫ ਵੱਜ ਗਈ, ਮੈਨੂੰ ਹਸਪੀਟਲ ਜਾਣਾ ਪਿਆ, ਟੀਕਾ ਲਵਾ ਕੇ ਲੈ ਕੇ ਆਂਦਾ। ਮੈਂ ਵੈਸੇ ਵੀ ਤਰਪਾਈ ਕਰਨੀ ਮੈਨੂੰ ਸ਼ੁਰੂ ਤੋਂ ਪਸੰਦ ਨਹੀਂ ਹੈਗੀ। ਮੈਂ ਸਿਰਫ ਕੱਪੜੇ ਸਿਉਣੇ ਦਾ ਹੀ ਕੰਮ ਕੀਤਾ ਆ, ਤਰਪਾਈ ਵਾਲਾ ਕੰਮ ਆਪਾਂ ਕਦੇ ਨਹੀਂ ਕੀਤਾ। ਤੇ ਆਹ ਹੁਣ ਮੰਮੀ ਦਾ ਸੂਟ ਆ, ਇੰਡੀਆ ਤੋਂ ਲੈ ਕੇ ਆਂਦਾ, ਇਹ ਹੁਣ ਇੱਥੇ ਸਿਉਣਾ ਆ ਆਪਾਂ ਨੇ। ਤੇ ਹੁਣ ਪੰਗਾ ਇਹ ਆ ਵੀ ਨਾ ਇਹਦੀ ਗਲੇ ਦੀ ਬੁਕਰਮ ਆ ਤੇ ਨਾ ਇਹਦੇ ਪੌਂਚਿਆਂ ਦੀ ਆ। ਮੈਂ ਜਦੋਂ ਇੰਡੀਆ ਤੋਂ ਮੰਗਾਉਣ ਲੱਗੀ ਸੀ ਉਦੋਂ ਮੇਰੇ ਯਾਦ ਸੀ ਪਹਿਲਾਂ, ਪਰ ਟਾਈਮ ਤੇ ਮੈਂ ਭੁੱਲ ਗਈ ਜਦੋਂ ਕੁਰੀਅਰ ਕਰਾਇਆ। ਹੁਣ ਬੁਕਰਮ ਦੋਨੇ ਨਹੀਂ ਹੈਗੀਆਂ, ਹੁਣ ਬੁਕਰਮ ਆਊਗੀ ਤਾਂ ਇਹ ਸਿਉਂ ਹੋਊਗਾ। ਆ ਦੋ ਕਮੀਜ਼ ਸੀਗੇ ਭੈਣ ਦੇ, ਇਹ ਦੋਨੇ ਸੈੱਟ ਕਰਤੇ।
ਜੇ ਪੁਰਾਣੀਆਂ ਬੀਬੀਆਂ ਸਿਉਂਦੀਆਂ ਸੀ ਨਾ ਪਹਿਲਾਂ, ਬਜ਼ੁਰਗ ਬੀਬੀਆਂ ਕੱਪੜੇ ਸਿਉਂਦੀਆਂ ਹੁੰਦੀਆਂ ਸੀ, ਲੀਰੀ ਉਹ ਗਲੇ ਗਲੇ ਤੇ ਲਾ ਲੈਂਦੀਆਂ ਸੀ ਤੇ ਇੱਕ ਲੀੜਾ ਹੀ ਉਹ ਥੱਲੇ ਦੇ ਪੌਂਚਾਂ 'ਚ ਲਾ ਦਿੰਦੀਆਂ ਸੀ।
ਉਹ ਕੀ ਕਹਿੰਦੇ ਆ ਨਾ, ਉਹ ਜੇ ਤਾਂ ਘਰੇ ਪਾਉਣੇ ਵਾਲਾ ਆ ਫਿਰ ਤਾਂ ਚੱਲ ਜਾਂਦਾ,
ਸਕਰੋਲ ਨਹੀਂ ਵੱਜਦਾ ਤਾਂ ਬਾਕੀ ਸਕਰੋਲ ਨਹੀਂ ਵੱਜਦਾ ਪੌਂਚੇ ਤੇ।
ਪਰ ਉਹ ਜੇ ਮਤਲਬ ਘਰੇ ਪਾਉਣੇ ਵਾਲਾ ਹੁੰਦਾ ਫਿਰ ਤਾਂ ਉਹ ਗਲੇ ਤੇ ਲੀਰ ਲੱਗ ਜਾਂਦੀ ਆ। ਮੈਂ ਜਿਵੇਂ ਆਪਣੇ ਕਾਲਜ ਵਾਲੇ ਹੁੰਦੇ ਸੀ ਉਹਨਾਂ ਦੇ ਮੈਂ ਲਾ ਵੀ ਲੈਂਦੀ ਸੀਗੀ, ਉਹ ਟੈਂਪਰੇਰੀ ਚੀਜ਼ ਸੀਗੀ।
ਹੂੰ ਹੂੰ
ਪਰ ਹੁਣ ਜਿਹੜਾ ਸੂਟ ਮਤਲਬ ਵਧੀਆ ਚ ਹੈਗਾ, ਹੁਣ ਜਿਵੇਂ ਇਹਦੇ ਲਾਈਨਿੰਗ ਵੀ ਲੱਗਣੀ ਆ, ਫਿਰ ਉਹ ਲੀਰ ਲਾ ਕੇ ਕੰਮ ਸੈਟਿੰਗ 'ਚ ਨਹੀਂ ਆਉਣਾ ਹੈਗਾ। ਮੇਰੇ ਤਾਂ ਡੇਲੀ ਵੀਅਰ ਵਾਲੇ ਕੱਪੜੇ ਹੁੰਦੇ ਸੀ, ਉਹਨਾਂ ਦਾ ਮੈਂ ਚਲਾ ਲੈਂਦੀ ਸੀ ਇੱਦਾਂ ਹੀ ਕੰਮ, ਇਹ ਬੁਰੀ ਜਿਹੀ ਲੱਗੂਗੀ, ਇਸ ਕਰਕੇ ਹੁਣ ਲੈਸ ਹਲੇ ਤੱਕ ਸਾਨੂੰ ਲੱਭੀ ਨਹੀਂ ਹੈਗੀ। ਜਦੋਂ
ਲੈ ਮੈਂ ਸੂਟ ਵਧੀਆ ਸਿਉਂਤਾ ਆਹ, ਜੇ ਕਿਸੇ ਨੇ ਸਵਾਉਣਾ ਹੋਇਆ ਮੈਥੋਂ ਮੈਂ ਸਿਉਂ ਦੂੰਗੀ।
ਸੂਟ ਤਾਂ ਸਿਉਂ ਲਈਦੇ ਹੈਗੇ, ਬਸ ਪਹਿਲਾਂ ਉੱਦਾਂ ਹੀ ਉਹ ਸੀਗਾ, ਸਮਾਨ ਜਿਹਾ ਹੀ ਨਹੀਂ ਪੂਰਾ ਹੋ ਰਿਹਾ ਸੀਗਾ। ਅਸਲ ਦੇ ਵਿੱਚ ਜਿਹੜੀ ਉਰੇ ਵਾਲੀ ਮਸ਼ੀਨ ਆ ਨਾ, ਇਹ ਹਜੇ ਮਤਲਬ ਇਹਦਾ ਬਹੁਤਾ ਹਿਸਾਬ ਨਹੀਂ ਆਇਆ, ਹੁਣ ਮਤਲਬ ਇਹਦਾ ਹਿਸਾਬ ਆ ਗਿਆ ਬੇਸਿਕ। ਜਿਹੜੀ ਇਹ ਵਾਲੀ ਮਸ਼ੀਨ ਹੈਗੀ, ਇਹ ਬਾਕੀ ਕੰਮ ਪੀਕੋ ਵਗੈਰਾ ਵਾਲੇ ਵੀ ਕਰਦੀ ਹੈਗੀ, ਪਰ ਹਜੇ ਇਹਦਾ ਉਹ ਵਾਲਾ ਹਿਸਾਬ ਨਹੀਂ ਆਇਆ। ਹੁਣ ਸੂਟਾਂ ਵਾਲਾ ਹਿਸਾਬ ਤਾਂ ਆ ਗਿਆ, ਪਰ ਇਹਦੇ 'ਚ ਧਾਗਾ ਪਾਉਣੇ ਵਾਲਾ ਸੌਖਾ ਸਿਸਟਮ ਆ, ਪਰ ਉਹ ਮੈਨੂੰ ਹਲੇ ਤੱਕ ਚਲਾਉਣਾ ਨਹੀਂ ਆਇਆ। ਮੈਂ ਹਲੇ ਵੀ ਦੇਸੀ ਤਰੀਕੇ ਨਾਲ ਧਾਗਾ ਪਾਉਣੀ ਹੈਗੀ। ਮੈਂ ਦੋ ਸੂਟ ਸੀਗੇ। ਮੰਮੀ ਕੈਂਚੀ ਬਹੁਤ ਤਿੱਖੀ ਆ, ਹੋਰ ਕਿਤੇ ਘੱਟ ਹੀ ਦੂਰੀ ਮੇਰੇ ਤੋਂ ਹੋ ਗਿਆ ਸੀ ਇੱਕ ਵਾਰੀ, ਮੈਂ ਵਿਚਕਾਰ ਕੱਟ ਲਾ ਲਿਆ ਸੀ ਆਪਦੇ ਸੂਟ ਦੀ।
ਬਹੁਤ
ਉਹ ਉਹ ਵੀ ਬਹੁਤ ਤਿੱਖੀ ਕੈਂਚੀ ਸੀ ਇੰਡੀਆ, ਜਿਹੜੀ ਇੰਡੀਆ ਕੈਂਚੀ ਹੁੰਦੀ ਆ ਉਹ ਵੀ ਬਾਹਲੀ ਘੈਂਟ ਹੁੰਦੀ ਹੈਗੀ, ਪਿੱਤਲ ਜਿਹੇ ਦੇ ਮੁੱਠੇ ਵਾਲੀ ਨਾ।
ਮੈਂ ਚੱਕ ਤਾਂ ਲਈ ਸੀ ਕੈਂਚੀ ਉਹ।
ਪਤਾ ਨਹੀਂ ਉੱਥੇ ਵੀ ਨਹੀਂ ਮੈਨੂੰ ਯਾਦ ਹੈਗਾ, ਮੈਂ ਹੁਣ ਮੰਗਾਉਣੀ ਸੀਗੀ, ਅਸਲ 'ਚ ਮੈਂ ਭੁੱਲ ਗਈ ਉਦੋਂ। ਤੇ ਹੁਣ ਆਪਾਂ ਇਹ ਸੂਟ ਕੱਟਦੇ ਹਾਂ। ਵੈਸੇ ਇਹ ਤਾਂ ਮੈਨੂੰ ਕਲਰ ਪਰਸਨਲੀ ਬਹੁਤ ਪਿਆਰਾ ਲੱਗਿਆ।
ਆਹ ਬਾਹਾਂ ਐ ਲੱਗਦੀਆਂ ਜਿਵੇਂ ਗਿੱਲਾ ਹੋਇਆ ਹੁੰਦਾ ਆਹ ਚੀਜ਼ ਹਨਾ।
ਫਰਕ ਉਹ ਆ ਨਾ, ਸ਼ੇਡ ਜੀ ਦਾ ਫਰਕ ਆ। ਨਹੀਂ ਸੈੱਟ ਕੀਤੇ ਨੇ,
ਠੀਕ।
ਸੈੱਟ ਕੀਤੇ ਆ। ਸਿਉਣਾ ਤਾਂ ਆਹ ਵਾਲਾ ਸੂਟ ਆ। ਆਪਦੇ ਸੂਟ ਸਿਉਣੇ ਬਾਹਲੇ ਪਸੰਦ ਸੀਗੇ, ਮੈਂ ਆਪਦਾ ਸੂਟ ਇੱਕ ਦਿਨ 'ਚ ਪੂਰਾ ਕਰ ਦਿੰਦੀ ਸੀ। ਮੰਮੀ ਦਾ ਸੂਟ ਮੇਰਾ ਮਹੀਨਾ ਮਹੀਨਾ ਰੋਲਦਾ ਰਹਿੰਦਾ ਸੀਗਾ, ਤੇ ਹੁਣ ਦੇਖਦੇ ਆ ਕਿੰਨੇ ਦਿਨ ਰੋਲਦਾ ਆ, ਕਿਉਂਕਿ ਮੰਮੀ ਨਖਰੇ ਬਾਹਲੇ ਕਰਦੇ ਸੀਗੇ। ਪਰ ਹੁਣ ਮੰਮੀ ਨੂੰ ਟੇਲਰਾਂ ਕੋਲ ਪਹੁੰਚ ਕੇ ਫਿਰ ਪਤਾ ਲੱਗਿਆ ਵੀ ਨਹੀਂ, ਘਰੇ ਠੀਕ ਆ। ਉਹ ਕੰਮ ਨਹੀਂ ਹੁੰਦਾ, ਘਰ ਦਾ ਜੋਗੀ ਜੋਗੜਾ ਬਾਹਰ ਦਾ ਜੋਗੀ ਸਿੱਧ। ਉਹ ਬਾਹਰ ਦੇ ਦੇ ਕੇ ਹਜ਼ਾਰ ਹਜ਼ਾਰ ਰੁਪਈਆ ਟੇਲਰ ਨੂੰ, ਫੇਰ ਸਮਝ ਆਉਂਦੀ ਸੀਗੀ ਵੀ ਕੋਈ ਕੋਈ ਚੰਦ ਸਿਤਾਰੇ ਨਹੀਂ ਸੂਟ ਤੇ ਲਾਉਂਦਾ ਹੈਗਾ।
ਆਹ ਨਹੀਂ ਲਾਉਂਦੇ ਸੀ ਮੇਰੇ ਚਾਕਾਂ ਤੇ ਪਾਈਪਿੰਗ, ਮੈਂ ਮੇਰੇ ਕਦੇ ਨਹੀਂ ਕਿਸੇ ਨੇ ਵੀ ਲਾਈ।
ਹੁਣ ਲਵਾ ਕੇ ਲਿਆਂਦੀ ਆ, ਸਤਾਰਾਂ ਸੌ ਲੈ ਲਿਆ, ਪਾਈਪਿੰਗ ਤਾਂ ਲੱਗ ਗਈ।
ਹਾਂ,
ਦੇਖ ਲਓ ਹੁਣ ਪਾਈਪਿੰਗ ਬਿਨਾਂ ਸਰ ਜੂਗਾ।
ਆਹ ਲਿਆਉਂਗੀ, ਆਹ ਇਹਦੇ ਕਲਰ ਨਾਲ ਦੀ ਲਿਆਉ।
ਕਾਹਨੂੰ ਜਲੂਸ ਕੱਢਣਾ, ਹਾਏ। ਨਹੀਂ, ਉਹਦਾ ਟ੍ਰੈਂਡ ਜਿਹਾ ਗਿਆ ਹੁਣ।
ਠੀਕ ਹੈ।
ਨਾਲੇ ਹੁਣ ਇਹਦੇ ਤੇ ਆਲਰੇਡੀ ਆ ਦੇਖੋ ਡਿਜ਼ਾਈਨ ਹੈਗਾ ਆ, ਵਿੱਚ ਲੈਸ ਹੈਗੀ ਆ, ਪਾਈ ਹੋਈ ਹੈਗੀ।
ਡਿਜ਼ਾਈਨ ਹੈਗਾ। ਹਾਂ ਹਾਂ।
ਹੁਣ ਮਤਲਬ ਬਾਹਲਾ ਹੀ ਹੈਵੀ ਜਿਹਾ ਕਰਕੇ ਕੀ ਕਰਨਾ, ਬੁਰਾ ਲੱਗਦਾ। ਜੇ ਤਾਂ ਕੁਝ ਹੋਵੇ ਨਾ ਫਿਰ ਤਾਂ ਹੈ। ਬਾਹਾਂ ਦੇਖਣੀਆਂ ਪੈਣਗੀਆਂ ਕਿੱਦਾਂ ਸੈੱਟ ਆਉਂਦੀਆਂ ਨੇ। ਪਹਿਲਾਂ ਮੈਂ ਆਪਣੇ ਸੂਟਾਂ ਦਾ ਕੀ ਕਰਦੀ ਸੀ, ਮੈਂ ਡਿਜ਼ਾਈਨ ਵੀ ਨਹੀਂ ਦੇਖਦੀ ਹੁੰਦੀ ਸੀਗੀ। ਮੈਂ ਬਾਂਹ ਦਾ ਕੱਪੜਾ ਦੇਖ ਲੈਣਾ ਵੀ ਬਾਂਹ ਪੂਰੀ ਆ ਰਹੀ ਆ ਲੰਬਾਈ 'ਚ, ਮੈਂ ਚੱਕ ਦੇਣਾ ਕੰਮ ਉਦਾਂ ਹੀ।
ਆਹ ਪਊਗਾ ਵੀ ਵਲ, ਉਹ ਪਊਗਾ ਜੋੜ ਪਾਉਣਾ।
ਜੋੜ ਪਾਉਣਾ ਪੈਣਾ, ਉਹੀ ਮੈਂ ਦੇਖ ਰਹੀ ਹਾਂ, ਜੋੜ ਪਾਉਣਾ ਪੈਣਾ ਵਾ।
ਬਾਂਹ ਬਾਹਾਂ 'ਚ ਜੋੜ ਪਾਉਣਾ ਪਊਗਾ। ਹਾਂ
ਇਹਦੇ 'ਚ ਹੀ ਵੱਧ ਪੈਸੇ ਲੱਗਣਗੇ, ਤੁਹਾਡਾ ਕੱਪੜਾ ਕੱਟਦਾ, ਮੇਰੀ ਮਿਹਨਤ ਦੁੱਗਣੀ ਲੱਗਣੀ ਆ। ਇਧਰੋਂ ਆ ਮੂਹਰੇ ਆ ਜਾਊਗਾ ਨਾ ਆ ਕੱਪੜਾ ਕਢਾਈ, ਹਾਂਜੀ ਇਹ ਮੂਹਰੇ ਆਊਗੀ।
ਹਾਂ, ਮੂਹਰੇ ਆਊਗਾ, ਆਹ ਚੀਜ਼ ਮੂਹਰੇ ਆਊਗੀ।
ਇਹ ਹੁਣ ਮੰਮੀ ਨੂੰ ਮੈਂ ਕਿਹਾ ਵੀ ਤੁਸੀਂ ਦੇੜ ਦਿਓ, ਫਿਰ ਮੈਂ ਕੱਟ ਦਿੰਨੀ ਹੈਗੀ। ਇਹ ਕੀ ਕਹਿੰਦੇ ਆ, ਇਹ ਜੁੜਿਆ ਹੋਇਆ ਸੀਗਾ ਸਿਲਾਈ ਦੇ ਵਿੱਚ ਸਾਰਾ ਕੱਪੜਾ, ਹੁਣ ਆਪਾਂ ਕੱਟਦੇ ਆ ਇਹਨੂੰ। ਫਿਲਹਾਲ ਦੀ ਘੜੀ ਆਪਣਾ ਕੰਮ ਸਿਰਫ ਇੰਨਾ ਕੁ ਆ ਵੀ ਆਪਾਂ ਇਹਦੀ ਮਿਣਤੀ ਕਰ ਲਈਏ, ਕਮੀਜ਼ ਦਾ ਕੱਪੜਾ ਲਾ ਲਈਏ, ਫਿਰ ਇਹਦੇ ਲਾਈਨਿੰਗ ਲੱਗਣੀ ਹੈਗੀ। ਇਸ ਕਰਕੇ ਜਿਹੜੇ ਤਾਂ ਪਲੇਨ ਸੂਟ ਹੁੰਦੇ ਹੈਗੇ ਉਹਨਾਂ ਦੀ ਸਿਰਦਰਦੀ ਘੱਟ ਹੁੰਦੀ ਆ, ਉਹ ਕੱਟਣੇ ਸਿਉਣੇ ਸੌਖੇ ਹੁੰਦੇ ਆ। ਹੁਣ ਜਿਵੇਂ ਆਹ ਕਢਾਈ ਜੇ ਵਾਲੇ ਆ ਜਾਂਦੇ ਆ, ਇਹਨਾਂ ਦਾ ਪੰਗਾ ਪੈ ਜਾਂਦਾ, ਇਹਨਾਂ ਦੀ ਕਢਾਈ ਦਾ ਧਿਆਨ ਰੱਖਣਾ ਪੈਂਦਾ। ਹੁਣ ਇਹ ਦੋਨੇ ਪਾਸੇ ਜਿਹੜੇ ਇਹ ਵਿਚਕਾਰ ਆਉਂਦੀ ਆ ਇਸ ਤਰੀਕੇ, ਇਹ ਜਿਹੜੀ ਕਢਾਈ ਆ ਨਾ ਇਹਦੀ, ਹੁਣ ਇਹ ਵਿਚਕਾਰ ਤੋਂ ਹੀ ਰੱਖ ਕੇ ਇਹਨੂੰ ਕੱਟਣਾ ਪੈਣਾ ਵਾ। ਜਿੰਨਾ ਕੱਪੜਾ ਮਰਜ਼ੀ ਵੇਸਟ ਹੋਵੇ ਉਹ ਨਹੀਂ ਦੇਖ ਸਕਦੇ, ਹੁਣ ਡਿਜ਼ਾਈਨ ਦੇਖਣਾ ਪੈਣਾ। ਜਿਹੜੇ ਪਲੇਨ ਕੱਪੜੇ ਹੁੰਦੇ ਹੈਗੇ, ਕੋਈ ਡਿਜ਼ਾਈਨ ਨਹੀਂ ਹੁੰਦਾ, ਉਹਨਾਂ ਦੇ ਵਿੱਚ ਖਰਾਬੀ ਦਾ ਚਾਂਸ ਘੱਟ ਜਾਂਦਾ। ਇਹ ਨਹੀਂ ਤਾਂ ਇਹ ਵੀ ਸਵਾਈ ਲੈਣਾ ਸੀ ਅਸਲ ਦੇ ਵਿੱਚ, ਉਦੋਂ ਲਾਈਨਿੰਗ ਜੀ ਨਹੀਂ ਟਾਈਮ ਨਾਲ ਇਹਦੀ ਲੱਭੀ ਹੈਗੀ, ਫਿਰ ਸਵਾਇਆ ਹੀ ਨਹੀਂ। ਬਾਕੀ ਮੈਂ ਸੋਚਿਆ ਮੈਂ ਵੀ ਥੋੜੀ ਬਹੁਤ ਕਲਾਕਾਰੀ ਕਰ ਲੂੰਗੀ ਆਪਣੀ। ਇਹ ਹੁਣ ਦੋਨਾਂ ਪਾਸਿਓਂ ਸੈੱਟ ਕਰਕੇ ਫਿਰ ਹੁਣ ਇਹਦੀ ਮਿਣਤੀ ਹੋਊਗੀ। ਇਸੇ ਕਰਕੇ ਆਪਾਂ ਟੋਟੇ ਜਿਹੇ ਲਿਆਈਦੇ ਸੀਗੇ ਸਸਤੇ ਜੇ, ਆਪਾਂ ਆਪਦੇ ਸੂਟ ਉਹਨਾਂ ਤੋਂ ਹੀ ਸਿਉਂਦੇ ਸੀ। ਕਾਣ ਜੀ ਲੱਗ ਰਹੀ ਹੈ ਕੱਪੜੇ 'ਚ, ਕਾਣ ਵਾਲਾ ਕੱਪੜਾ ਖਰਾਬੀ ਕਰ ਦਿੰਦਾ। ਇਹ ਸਿਉਂਤੇ ਤੇ ਵੀ ਖਰਾਬੀ ਰਹਿ ਜਾਂਦੀ ਹੈ ਇਹਦੇ 'ਚ, ਪੰਗਾ ਇਹ ਹੁੰਦਾ। ਜਿਹੜਾ ਤਾਂ ਪਲੇਨ ਹੋਵੇ ਉਹਦੀ ਕਾਣ ਕੱਢਣੀ ਸੌਖੀ ਹੁੰਦੀ ਆ, ਇਹਦੀ ਲੈਸ ਆ ਸਾਰੀ, ਇਹਦੇ ਕਰਕੇ ਇਹਦਾ ਵੱਧ ਕੰਮ ਖਰਾਬ ਆ। ਚਲ ਕੋਈ ਨਾ, ਮੰਮੀ ਨੇ ਕਿਹੜਾ ਉਰੇ ਵਿਆਹ ਤੇ ਜਾਣਾ, ਇੱਦਾਂ ਹੀ ਚੱਲ ਜਾਣਾ ਕੰਮ।
ਮੈਨੂੰ ਤਾਂ ਵੈਸੇ ਬਾਹਲਾ ਭਰੋਸਾ ਜਿਹਾ ਸੀਗਾ ਨਹੀਂ
ਕਿਹਦੇ ਤੇ? ਮੇਰੀ ਸਟਿਚਿੰਗ ਤੇ?
ਸਟਿਚਿੰਗ ਸਕਿੱਲਸ 'ਤੇ।
ਇੱਦਾਂ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ ਮੇਰੀ। ਹਾਂ, ਮੈਂ ਵੀ ਭੁੱਲ ਗਈ ਸੀ, ਬੜੇ ਟਾਈਮ ਬਾਅਦ ਸਿਉਣ ਲੱਗੀ ਆ।
ਇਹ ਕਹਿੰਦੀ ਸੀ ਇਹ ਕਹਿੰਦੀ ਮੈਂ ਕਰਨਾ ਕਿ ਦੇਖਣਾ ਵਾ, ਕਰਨਾ ਵਾ ਪਿਆ ਵਾ। ਮੈਂ ਕਹਿੰਦਾ ਸੀ ਰਹਿਣ ਦੇ, ਕਾਹਨੂੰ ਪੰਗਾ ਲੈਣਾ, ਖਰਾਬ ਕਰੇਂਗੀ।
ਪਰ ਫਿਰ ਮੈਂ ਸੋਚਿਆ ਵੀ ਮੈਂ ਪਹਿਲਾਂ ਕੱਟਦੀ ਨਹੀਂ ਹੈਗੀ, ਪਹਿਲਾਂ ਮੈਂ ਮਿਹਨਤ ਕਰਦੀ ਆ।
ਫਿਰ ਮੇਰੇ ਮਨ 'ਚ ਆਇਆ ਵੀ ਯਾਰ ਮਸ਼ੀਨ ਵੀ ਲਿਆ ਕੇ ਦਿੱਤੀ ਹੈ, ਚੱਲ ਕੁਛ ਕਰ ਲਊ ਵੀ ਚੱਲ ਪਊਗੀ ਮਸ਼ੀਨ।
ਨਹੀਂ, ਇੱਦਾਂ ਆਪਾਂ ਖਰਾਬੀ ਨਹੀਂ ਕਰਦੇ, ਆਪਾਂ ਕਾਹਲੀ ਨਹੀਂ ਕਰਦੇ ਹੁੰਦੇ। ਮੈਂ ਫਿਰ ਵੀ ਮੈਂ ਕਿਹਾ ਸੋਚ ਲਵਾਂ। ਇਹ ਹੁਣ ਮੈਂ ਕੀ ਕਹਿੰਦੇ ਆ, ਇਹ ਜਦੋਂ ਘੱਟ ਕੱਪੜਾ ਹੋਵੇ ਉਹਦੇ ਵਾਲੀ ਸਲਵਾਰ ਕੱਟੀ ਹੈਗੀ, ਤੁਹਾਨੂੰ ਮੇਰੀ ਸਕਿੱਲ ਤੇ ਨਹੀਂ ਭਰੋਸਾ ਹੈਗਾ, ਮੈਂ ਦੇਖੋ ਵੀ ਘੱਟ ਕੱਪੜੇ ਤੇ ਮੈਂ ਭਾਰੀ ਸਲਵਾਰ ਬਣਾ ਸਕਦੀ ਹੈਗੀ, ਮੇਰੇ 'ਚ ਇੰਨੀ ਸਕਿੱਲ ਹੈਗੀ।
ਬੱਟੇ ਬੰਨ ਲਓ ਥੱਲੇ, ਭਾਰੀ ਹੋ ਜੂਗੀ।
ਨਹੀਂ, ਹੁਣ ਕਹਿੰਦੇ ਹੈਗੇ ਇਹ ਆਪਾਂ ਨੇ ਚੌੜਾ ਕਰਕੇ ਕੱਪੜਾ ਲਿਆ ਸੀਗਾ ਤੇ ਜਿੰਨੀ ਤੁਹਾਡੀ ਸਲਵਾਰ ਦੀ ਲੰਬਾਈ ਆ ਉਹ ਤੇ ਚਾਰ ਮੀਟਰ, ਚਾਰ ਮੀਟਰ ਕਹਿੰਦਾ, ਚਾਰ ਮੀਟਰ ਨਹੀਂ, ਚਾਰ ਇੰਚ ਐਕਸਟਰਾ ਤੇ ਦਸ ਇੰਚ ਝੋਲੀ ਛੱਡ ਲੈ ਕੇ ਕਾਟ ਪਾ ਦੇਣੀ ਆ ਇਹਦੀ। ਹੁਣ ਇਹ ਸਮਝ ਆਉਣੀ ਆਉਣੀ ਆ ਜਿਹੜੀ ਨੂੰ ਸਿਉਣਾ ਆਉਂਦਾ ਵਾ।
ਜਿਹਨੂੰ ਮਾੜਾ ਮੋਟਾ ਬੇਸਿਕ ਪਤਾ ਹੈ।
ਹਾਂ, ਦੂਜੇ ਦੇ ਮਤਲਬ ਬੱਸ 'ਚ ਗੱਲ ਨਹੀਂ ਆਉਣੀ ਹੈਗੀ। ਇਹ ਚੌੜਾ ਕਰ ਲਿਆ ਕੱਪੜਾ, ਜਿੰਨਾ ਆਪਣੇ ਕੋਲ ਕੱਪੜਾ ਸੀਗਾ। ਇੱਧਰ ਤੋਂ ਲੈ ਕੇ ਆਪਾਂ ਨੇ ਪੰਜ ਇੰਚ ਐਕਸਟਰਾ ਲੈ ਲਿਆ, ਲੰਬਾਈ ਲੈ ਲਈ ਸਲਵਾਰ ਦੀ ਲੰਬਾਈ ਜਿਵੇਂ ਚੌਂਤੀ ਕੁ ਇੰਚ ਸੀਗੀ, ਆਪਾਂ ਮਤਲਬ ਪੈਂਤੀ ਕੁ ਲੈ ਲਈ, ਥੋੜੀ ਵੱਧ ਲੈ ਲਈ ਕਿਉਂਕਿ
ਪੈਂਤੀ ਕਿ ਅੜਤਾਲੀ?
ਪੈਂਤੀ।
ਤੂੰ ਆ ਗਈ ਨਹੀਂ, ਚਾਰ ਇੰਚ ਵੱਧ ਲੈਣੀ ਆ।
ਮੈਂ ਦੱਸ ਰਹੀ ਹਾਂ ਨਾ, ਚਾਰ ਮਤਲਬ ਨਾਰਮਲ ਆਪਾਂ ਪੈਂਤੀ ਇੰਚ ਲਈ ਆ, ਚਾਰ ਇੰਚ ਵੱਧ ਹੋ ਗਈ, ਕਿੰਨੀ ਹੋ ਗਈ?
ਅੜਤਾਲੀ,
ਉਨਤਾਲੀ, ਦਸ ਇੰਚ ਹੋਰ ਵੱਧ ਲਈ ਆ ਬੈਲਟ ਦੀ।
ਪੰਤਾਲੀ, ਨਾ ਉਣੰਜਾ।
ਹਾਂ, ਉਣੰਜਾ ਨਾਲੋਂ ਮਤਲਬ ਪੰਜਾਹ ਹੀ ਲੈ ਲਓ, ਮਤਲਬ ਉਹ ਵੱਧ ਦਾ ਐ ਹੁੰਦਾ ਕਿ ਕਾਟ ਚ ਨਿਕਲ ਜਾਂਦੀ, ਕਈ ਵਾਰ ਸਿਉਣ ਚ ਆ ਜਾਂਦੀ ਆ। ਇਹ ਇੰਨੀ ਮਤਲਬ ਆਪਾਂ ਨਿਸ਼ਾਨੀ ਲਾ ਲਈ ਪੰਜਾਹ ਇੰਚ ਤੇ ਨਿਸ਼ਾਨੀ ਲਾ ਕੇ ਦਸ ਇੰਚ ਬੈਲਟ ਮਿਣ ਕੇ ਇਧਰੋਂ ਪੌਂਚਾ ਮਿਣ ਦੇਣਾ ਵਾ। ਉਹ ਇਹਨੂੰ ਸਮੋਸਾ ਸਲਵਾਰ ਕਹਿ ਦਿੰਦੇ ਆ ਮਤਲਬ ਇਹਨੂੰ। ਆ ਦੇਖੋ ਇੱਥੇ ਇਹਦਾ ਸਮੋਸਾ ਬਣ ਗਿਆ, ਹੁਣ ਪਤਾ ਨਹੀਂ ਦਿਖ ਰਿਹਾ ਕਿ ਨਹੀਂ, ਇਹਨੂੰ ਸਮੋਸਾ ਸਲਵਾਰ ਕਹਿੰਦੇ ਆ। ਤੇ ਮੇਰੀ ਫੇਵਰੇਟ ਸਲਵਾਰ ਸੀਗੀ, ਜਦੋਂ ਮੈਂ ਕੱਪੜੇ ਦੂਜੇ ਪਾਉਂਦੀ ਸੀ ਨਾ, ਮੈਂ ਇਹੀ ਸਿਉਂਦੀ ਹੁੰਦੀ ਸੀਗੀ, ਕਿਉਂਕਿ ਲੰਬੇ ਬੰਦੇ ਦੀ ਭਾਰੀ ਸਲਵਾਰ ਬਣਾਉਣੀ ਔਖੀ ਹੋ ਜਾਂਦੀ ਹੈ, ਅੱਜ ਕੱਲ੍ਹ ਕੱਪੜਾ ਘੱਟ ਹੀ ਆਉਂਦਾ ਆ। ਬਾਕੀ ਜੇ ਹੋਊਗਾ ਸਮੋਸਾ ਮੰਮੀ ਦਾ ਬਣੂਗਾ, ਮੇਰਾ ਕੁਛ ਨਹੀਂ ਜਾਊਗਾ। ਇਹ ਕੈਂਚੀ ਵਾਲੀ ਘੈਂਟ ਆ, ਕੈਨੇਡਾ ਵਾਲੀ ਕੈਂਚੀ ਹੈਗੀ,
ਇੰਡੀਆ ਵਾਲੀ ਲੋਹੇ ਦੀ ਕੈਂਚੀ ਬੜੀ ਖਤਰਨਾਕ ਹੁੰਦੀ ਆ।
ਪਰ ਇਹ ਉਦੋਂ ਵੀ ਵਧੀਆ ਹੈ, ਕੱਟਦੀ ਵਧੀਆ ਆ। ਉਹ ਹੈ ਵੀ
ਉਹ ਜਾਂ ਤਾਂ ਜਮਾਂ ਹੀ ਨਹੀਂ ਕੱਟਦੀ ਹੁੰਦੀ ਮੇਰੇ ਤੋਂ, ਨਹੀਂ ਬਾਹਲਾ ਹੀ ਕੱਟ ਦਿੰਦੀ ਉਹ।
ਉਹ ਸਿੰਘ ਸਾਹਿਬ ਉਹ ਛੇਤੀ ਉਹ ਹੋ ਜਾਂਦੀਆਂ ਨੇ ਕਿਉਂਕਿ ਕਾਗਜ਼ ਕੂਗਜ਼ ਕੱਟ ਦਈਦੇ ਨੇ ਨਾ। ਹੁਣ ਇਹ ਆਪਣਾ ਸਮੋਸਾ ਨਿਕਲ ਗਿਆ। ਮੈਂ ਚਾਰ ਇੰਚ ਲਿਆ ਸੀਗਾ, ਜੇ ਪੰਜ ਇੰਚ ਲਾਉਂਗੇ ਪ੍ਰੋਪਰ ਸਮੋਸਾ ਬਣ ਜਾਣਾ ਤੁਹਾਡਾ। ਤੇ ਜਿਹੜਾ ਦੂਜਾ ਪਾਸਾ ਸੀਗਾ ਉਹਦੇ ਤੋਂ ਪੰਜਾਹ ਦਾ ਅੱਧ ਕਰਕੇ ਪੱਚੀ ਇੰਚ ਤੇ ਨਿਸ਼ਾਨੀ ਲਾ ਕੇ ਐਵੇਂ ਤਿਰਛੀ ਕਾਟ ਪੈ ਜਾਣੀ ਹੈ ਇੱਧਰ ਨੂੰ ਹੀ। ਚਲੋ ਵੀ ਇੰਨਾ ਕੁ ਕੰਮ ਸੀਗਾ। ਤੇ ਹੁਣ ਇਧਰੋਂ ਹਾਂਜੀ ਬਸ ਆਹ ਰਹਿ ਗਈ ਆਪਣੀ ਝੋਲੀ ਆ, ਇਧਰੋਂ ਆਹ ਕੱਟ ਦਿੰਨੀ ਆ ਆਪਾਂ।
ਕਟਿੰਗ ਹੋ ਗਈ।
ਕਟਿੰਗ ਤਾਂ ਮੈਂ ਬਹੁਤ ਸਿੱਖੀ ਆ, ਮੈਂ ਮਹੀਨਾ ਲਾਇਆ ਕਟਿੰਗ ਸਿੱਖਣ ਤੇ। ਕਟਿੰਗ 'ਚ ਖਰਾਬੀ ਨਹੀਂ ਹੋ ਸਕਦੀ, ਸਿਲਾਈ 'ਚ ਹੋ ਸਕਦੀ ਆ, ਕਿਉਂਕਿ ਮੈਂ ਸਿਲਾਈ ਸਿੱਖੀ ਹੋਈ ਨਹੀਂ, ਕੱਲੀ ਕਟਿੰਗ ਹੀ ਸਿੱਖਦੀ ਰਹਿ ਗਈ। ਮੈਂ ਸੈਂਟਰ 'ਚ ਜਾਂਦੀ ਹੁੰਦੀ ਸੀ ਆਪਦੀ ਤਾਈ ਨਾਲ, ਕੱਲੀ ਕਟਿੰਗ ਸਿੱਖ ਕੇ ਆ ਜਾਂਦੀ ਸੀ ਉੱਥੋਂ, ਕਿਉਂਕਿ ਮੇਰੀ ਭੂਆ ਹੋਣੀਆਂ ਕਹਿੰਦੀਆਂ ਸੀਗੀਆਂ ਸਿਲਾਈ ਸੌਖੀ ਹੈਗੀ, ਵੀ ਇੱਕ ਵਾਰ ਦੱਸੇ ਤੇ ਜੋੜਨਾ ਆ ਜਾਂਦਾ ਬੰਦੇ ਨੂੰ ਵੀ ਕਿਵੇਂ ਜੋੜਨਾ ਆ, ਕਟਿੰਗ ਦਾ ਹੀ ਕੰਮ ਹੁੰਦਾ ਮੇਨ। ਹੁਣ ਇਹ ਇਧਰੋਂ ਐ ਸਲਵਾਰ ਬਣ ਜਾਣੀ ਆ, ਆਹ ਦੇਖੋ, ਜਿਹੜਾ ਉਧਰੋਂ ਕੱਪੜਾ ਲਾਇਆ ਆ,
ਇਹ ਤਾਂ ਕਿਸੇ ਸੁਮੋ ਰੈਸਲਰ ਦੀ ਲੱਗਦੀ।
ਇਹ ਉਧਰੋਂ ਕੱਪੜਾ ਲਾਇਆ ਸੀ, ਇੱਧਰ ਇਹਨੂੰ ਜੋੜ ਪੈ ਕੇ ਇਹ ਹੁਣ ਹੈਵੀ ਸਲਵਾਰ ਬਣ ਜਾਣੀ ਹੈ। ਇਹਦੇ ਚ ਵਲਕਾ।
ਨਹੀਂ, ਇਹ ਵਿਚਾਲਿਓਂ ਚੜੂਗੀ?
ਹਾਂਜੀ, ਇੱਥੇ ਇਹ ਜੋੜ ਪੈ ਜਾਣੇ ਆ ਇਹਦੇ ਤੇ ਇੱਥੋਂ ਇਹ ਪੌਂਚਾ ਰਹਿ ਜਾਣਾ। ਪੌਂਚੇ ਦੀ ਕਾਟ ਪਾਉਣ ਦੀ ਲੋੜ ਨਹੀਂ ਪੈਂਦੀ, ਸਿਰਫ ਸਿਲਾਈ ਪਾ ਕੇ ਨਿਸ਼ਾਨੀ ਦੇਣੀ ਹੁੰਦੀ ਆ ਆਪਾਂ ਨੇ। ਆਪਾਂ ਨੇ ਪਰਫੈਕਟ ਸਲਵਾਰ ਕੱਟ ਦਿੱਤੀ ਆ। ਐਂ ਕਰੀਦਾ ਆ ਆਪਾਂ, ਐਂ ਧੱਕ ਪਾ ਦਈਦੀ ਆ। ਮੈਨੂੰ ਵੀ ਪਹਿਲਾਂ ਨਹੀਂ, ਹੁਣ ਕੀ ਕਹਿੰਦੇ ਆ, ਆ ਮੰਮੀ ਨੇ ਕੰਮ ਖਰਾਬ ਕਰਤਾ, ਥੋੜਾ ਜਿਹਾ ਕੱਪੜਾ ਵੇਸਟ ਕਰਤਾ ਇਧਰੋਂ।
ਪਤਾ ਨਹੀਂ ਹਲੇ ਮੈਨੂੰ।
ਉਹਨਾਂ ਨੇ ਉਹ ਕਰਿਆ ਸੀਗਾ, ਇਹਦੇ ਚੋਂ ਵੱਧ ਕੱਪੜਾ ਲਾ ਕੇ ਕਹਿੰਦੇ ਸੀਗੇ ਮੈਂ ਉਹ ਕਰਨਾ ਆ। ਜਿੱਦਣ ਰੀਲ ਲੈ ਕੇ ਆਉਣੀ ਸੀਗੀ, ਉਹਨਾਂ ਨੇ ਇੰਡੀਆ ਵਾਲਾ ਕੰਮ ਕੀਤਾ ਤੇ ਟੇਢੀ ਜੀ ਕਾਟ ਪਾ ਕੇ ਇੰਨਾ ਕੱਪੜਾ ਵੇਸਟ ਕਰਤਾ। ਹੁਣ ਇਹ ਜੋੜ ਪਾਉਣ ਵਾਲੇ ਔਖਾ ਕਰੂਗਾ। ਇੰਨਾ ਕੁ ਕੰਮ ਸੀਗਾ ਆਪਣਾ। ਹੁਣ ਇਹਦੀ ਸਿਲਾਈ ਟਾਈਮ ਮਿਲਦੇ ਆ ਆਪਾਂ ਤੁਹਾਨੂੰ। ਕਟਿੰਗ ਇਹਦੀ ਹੋ ਗਈ ਆ। ਬੁਕਰਮ ਲੈਣ ਆਪਾਂ ਘਰ ਦੇ ਭੇਜੇ ਹੋਏ ਆ, ਬਾਅਦ ਚ ਮਿਲਦੇ ਆ।